ਕਿਸਾਨ ਭਰਾਵੋ, ਆ ਆਪਣੇ ਇੱਕ ਵੱਟ ਆਲੂਆਂ ਦੀ ਲਾਈ ਹੋਈ ਤੇ ਇਹਨੂੰ ਪੱਟ ਰਹੇ ਹਾਂ ਆਪਾਂ। ਆਹ ਦੇਖੋ, ਇਹ ਤਕਰੀਬਨ ਇੱਕ ਕਿੱਲੇ ਦੀ ਵੱਟ ਆ ਆਲੂਆਂ ਦੀ, ਠੀਕ ਹੈ ਜੀ। ਤੇ ਇਹ ਵੱਟ 'ਚ ਦੇਖੋ ਜੀ, ਘੱਟੋ ਘੱਟ ਆ ਦੇਖੋ ਆਲੂ, ਬਹੁਤ ਡਬਲ ਡਬਲ ਆਲੂ ਪਏ ਨੇ। ਦੇਖੋ, ਆਹ ਦੇਖੋ, ਹਲੇ ਇਹ ਅੱਧੇ ਦੋ ਹਿੱਸੇ ਇਹਦੇ ਪੱਟ ਤੇ ਇੱਕ ਹਿੱਸਾ ਰਹਿੰਦਾ। ਤਿੰਨ ਬੋਰੀਆਂ ਆ ਬਿਲਕੁਲ ਇੱਥੇ ਤੱਕ ਭਰ ਜਾਣਗੀਆਂ ਆਲੂਆਂ ਦੀਆਂ, ਠੀਕ ਹੈ ਜੀ। ਤੇ ਦੋ ਬੋਰੀਆਂ ਤਕਰੀਬਨ ਗਾਹਾਂ ਤੋਂ ਭਰ ਸਕਦੀਆਂ ਨੇ। ਇੱਕ ਮਤਲਬ ਓਲੀ ਤੇ ਇੱਕ ਵੱਟ ਤੇ ਤਕਰੀਬਨ ਪੰਜ ਬੋਰੀਆਂ ਆਲੂਆਂ ਦੀਆਂ ਹੋ ਜਾਣਗੀਆਂ ਭਰਾਵੋ। ਲਾ ਲਓ ਤੁਸੀਂ ਮੂੰਹ ਬੰਨ੍ਹਵੀਆਂ, ਆਪਾਂ ਇਹ ਵੀ ਨਹੀਂ ਕਹਿੰਦੇ ਵੀ ਸਿਉਂਕੇ ਤੇ ਮੂੰਹ ਬੰਨ੍ਹਵੀਆਂ ਹੋ ਜਾਣਗੀਆਂ। ਦੇਖੋ ਭਰਾਵੋ, ਜੇ ਆਪਾਂ ਇੰਨੀ ਕੁ ਖੇਤੀ ਕਰ ਲਿਆ ਕਰੀਏ, ਆਲੂ ਮੁੱਕਦੇ ਨਹੀਂ। ਇਹਨਾਂ ਨੂੰ ਹੁਣ ਆਪਾਂ ਮਤਲਬ ਬਰੇਤੀ ਲਿਆਂਦੀ ਪਈ ਆ, ਬਰੇਤੀ ਦੇ ਵਿੱਚ ਸਿੱਟ ਕੇ ਉੱਪਰ ਬਰੇਤੀ ਪਾ ਦਾਂਗੇ, ਉੱਤੇ ਮਾੜਾ ਜਿਹਾ ਪਾਣੀ ਛਿੜਕ ਦਿਆ ਕਰਾਂਗੇ, ਕੁਛ ਨਹੀਂ ਹੁੰਦਾ ਇਹਨਾਂ ਨੂੰ ਦੋ ਢਾਈ ਮਹੀਨੇ। ਇੰਨੀ ਕੁ ਭਰਾਵੋ ਖੇਤੀ ਜ਼ਰੂਰ ਕਰਿਆ ਕਰੋ, ਥੋੜ੍ਹੀ ਜਿਹੀ ਮਿਹਨਤ ਹੀ ਕਰਨੀ ਪੈਂਦੀ ਆ। ਅਸੀਂ ਹੁਣ ਪੱਟੇ ਨੇ ਬਸ, ਕਿਉਂਕਿ ਉਹਨੂੰ ਮੱਕੀ ਬੀਜਾਂਗੇ ਇਹ 'ਚ, ਤਾਂ ਕਰਕੇ ਸਾਨੂੰ ਇਹ ਪੱਟਣੇ ਪੈ ਗਏ। ਆਹ ਛੋਲੇ ਵੱਢੇ ਨੇ ਆਪਾਂ ਨੇ। ਇਹ ਇਹ ਇੱਕ ਖੁੱਡ ਲਾਇਆ ਹੋਇਆ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।